ਅੱਜ ਤੁਹਾਨੂੰ ਮੈਂ ਜਿਹੜਾ ਦੁੱਖ ਦਰਦ ਜਿਹੜਾ ਪੰਜਾਬ ਦਾ ਸੁਣਾ ਰਿਹਾ, ਬੜੇ ਧਿਆਨ ਦੇ ਨਾਲ ਸੁਣਨ ਵਾਲਾ, ਬੜਾ ਇਹਦੇ ਉੱਤੇ ਕੀਮਤੀ ਵਿਚਾਰ ਵੀ ਕਰਨ ਵਾਲੀ ਆ ਤੇ ਟਿੱਪਣੀਆਂ ਵੀ ਕਰਨ ਵਾਲੀਆਂ ਤੇ ਜਿਹੜਾ ਦਿਮਾਗ ਨਾਲ ਸੋਚਣ ਵਾਲੀ ਗੱਲ ਵੀ ਆ। ਇਹ ਨਾ ਕਿ ਆਪਾਂ ਬਿਨ ਦਿਮਾਗ ਤੋਂ ਹੀ ਜਿਹੜਾ ਕਿ ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਕਿ ਕੰਧਾਂ ਵਿੱਚ ਟੱਕਰਾਂ ਮਾਰੀ ਜਾਈਏ, ਪਰ ਇੱਥੇ ਬੜੇ ਸਾਨੂੰ ਸਮਝਣ ਦੀ ਜ਼ਰੂਰਤ ਆ। ਆਪਾਂ ਅੱਜ ਗੱਲ ਕਰਾਂਗੇ ਉਸ ਸੁਖਵਿੰਦਰ ਸਿੰਘ ਸਰਪੰਚ ਦੀ, ਚਾਹੇ ਉਹ ਕਿਸੇ ਮਰਜ਼ੀ ਧਿਰ ਦੇ ਵਿੱਚ ਹੋਵੇ, ਪਰ ਉਹਦਾ ਜਿਹੜਾ ਕਤਲ ਹੋਇਆ ਉਹ ਆਮ ਕਤਲ ਨਹੀਂ ਹੋਇਆ, ਉਹ ਮਿੱਥ ਕੇ ਕਤਲ ਕੀਤਾ ਗਿਆ। ਉਹਦੇ ਪਿੱਛੇ ਕੌਣ ਬੰਦੇ ਨੇ, ਉਹਨਾਂ ਦਾ ਵੀ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਪਤਾ ਹੋਣਾ ਵੀ ਜ਼ਰੂਰੀ ਆ। ਤੇ ਮੈਂ ਅੱਗੇ ਜਾ ਕੇ ਦੱਸਦਾ ਤੁਹਾਨੂੰ ਕੌਣ ਕਿਹੜੇ ਕਿਹੜੇ ਬੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਕਰਾਂਗੇ ਅੱਜ ਉਸ ਸਹਿਣੇ ਦੇ ਵਿੱਚ ਜਿਹੜਾ ਇੱਕ ਮਾਂ ਦਾ ਪੁੱਤ, ਸਾਬਕਾ ਸਰਪੰਚ ਦਾ ਪੁੱਤਰ ਜਿਹੜਾ ਸੁਖਵਿੰਦਰ ਸਿੰਘ ਨੂੰ ਜਿਹੜਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਇਹ ਸਿਲਸਿਲਾ ਕਿੱਥੋਂ ਸ਼ੁਰੂ ਹੁੰਦਾ? ਪੰਜਾਬ ਦੇ ਲੋਕੋ, ਅੱਖਾਂ ਮੀਚ ਕੇ ਜਿਹੜਾ ਜਿਸ ਤਰ੍ਹਾਂ ਦੀਪ ਸਿੱਧੂ ਨੇ ਕਿਹਾ ਸੀ, ਸ਼ਤਰੂ ਮੁਰਗੇ ਵਾਂਗੂ ਧੌਣ ਸੁੱਟ ਕੇ ਨਾ ਪਿਓ, ਕਿ ਜਾਣੀ ਕਿ ਸਭ ਕੁਝ ਠੀਕ ਆ, ਸਭ ਕੁਝ ਠੀਕ ਨਹੀਂ। ਜੇਕਰ ਤੁਸੀਂ ਦੀਪ ਸਿੱਧੂ ਦਾ ਕਤਲ ਹੋਇਆ ਉਦੋਂ ਬੋਲੇ ਹੁੰਦੇ ਤਾਂ ਅੱਜ ਤੁਹਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਕਿਉਂ ਕਤਲ ਹੋ ਰਹੇ ਆ? ਇਹ ਮਿੱਥ ਕੇ ਕਤਲ ਹੋ ਰਹੇ ਆ। ਇਹਨਾਂ ਦੇ ਕਾਤਲ ਪਿੱਛੇ ਕੌਣ ਨੇ? ਕਿਹੜੀਆਂ ਸਾਜ਼ਿਸ਼ਾਂ ਕੰਮ ਕਰਦੀਆਂ ਨੇ? ਇਹ ਤੁਹਾਨੂੰ ਭੁਲੇਖੇ ਕੱਢ ਦੇਣੇ ਚਾਹੀਦੇ ਆ ਕਿ ਜੀ ਇਹ ਆਮ ਵਰਤਾਰਾ ਹੈਗਾ, ਇਹ ਆਮ ਕਾਤਲ ਆ, ਇਹ ਰੰਜਿਸ਼ ਦਾ ਕਤਲ ਆ ਜੀ, ਇਹ ਰੁਪਈਆਂ ਦਾ ਕਤਲ ਆ। ਨਹੀਂ, ਕੁਝ ਵੀ ਨਹੀਂ। ਬਹੁਤ ਵੱਡੀ ਸਾਜ਼ਿਸ਼ ਘੜੀ ਜਾ ਰਹੀ ਆ। ਪੰਜਾਬ ਦੇ ਨੌਜਵਾਨਾਂ ਨੂੰ, ਜਿਹੜੇ ਪੰਜਾਬ ਦੀ ਖਾਤਰ ਆਵਾਜ਼ ਚੁੱਕਦੇ ਆ, ਉਹਨਾਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ। ਉਹ ਚਾਹੇ ਕੋਈ ਕਲਮ ਦਾ ਧਣੀ ਹੋਵੇ, ਉਹ ਚਾਹੇ ਕੋਈ ਲੀਡਰ ਹੋਵੇ, ਚਾਹੇ ਕੋਈ ਚੰਗੀ ਸਪੀਚ ਦਿੰਦਾ ਹੋਵੇ, ਚਾਹੇ ਚੰਗੀ ਸੋਚ ਰੱਖਦਾ ਹੋਵੇ, ਉਹਨਾਂ ਨੂੰ ਇਹ ਸਰਕਾਰ ਨਹੀਂ ਛੱਡੇਗੀ। ਦੂਸਰੀ ਗੱਲ, ਜਿਨ੍ਹਾਂ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਚਿੰਗ ਹੋਵੇ ਖਾਸ ਕਰਕੇ, ਉਹ ਸਰਕਾਰ ਤੁਹਾਨੂੰ ਨਹੀਂ ਛੱਡੇਗੀ, ਤੁਸੀਂ ਜਿੱਥੇ ਮਰਜ਼ੀ ਭੱਜ ਲਓ। ਅੱਜ ਅਸੀਂ ਇਕੱਲੇ ਇਕੱਲੇ ਬੋਲ ਰਹੇ ਹਾਂ, ਅੱਜ ਅਸੀਂ ਧਰਨੇ ਕਰ ਲੈਂਦੇ ਹਾਂ, ਮੁਜ਼ਾਹਰੇ ਕਰ ਲੈਂਦੇ ਹਾਂ, ਸਿਰਫ ਕਦੋਂ ਤੱਕ ਜੀ ਉਹਨਾਂ ਦੇ ਕਾਤਲਾਂ ਨੂੰ ਫੜਿਆ ਜਾਵੇ। ਅਸੀਂ ਧਰਨਾ ਦਿੰਦੇ ਹਾਂ, ਅਸੀਂ ਮੁਜ਼ਾਹਰੇ ਕਰਦੇ ਹਾਂ, ਅਸੀਂ ਐ ਕਰ ਦਾਂਗੇ, ਅਸੀਂ ਬਹੁ ਕਰ ਦਾਂਗੇ। ਸਿਰਫ ਇਹ ਸਿਲਸਿਲਾ ਕਿੰਨਾ ਚਿਰ ਚੱਲਦਾ? 2 ਜਾਂ 4 ਦਿਨ, ਹਫ਼ਤਾ, ਵੱਧ ਤੋਂ ਵੱਧ 10 ਦਿਨ। ਉਸ ਤੋਂ ਬਾਅਦ ਫੇਰ ਤੁਸੀਂ ਚੁੱਪ ਕਰ ਜਾਂਦੇ ਹੋ। ਇਹ ਤੁਹਾਡੀ ਚੁੱਪ ਕਰਨ ਵਾਲੀ ਜਿਹੜੀ ਸਮੱਸਿਆ ਹੈਗੀ, ਜਿਹੜਾ ਤੁਹਾਡਾ ਚੁੱਪ ਦਾ ਵਰਤਾਰਾ ਹੈਗਾ, ਉਸ ਚੁੱਪ ਦੇ ਖਾਤਰ ਜਿਹੜਾ ਪਿੱਛੇ ਜਿਹੜਾ ਇਹ ਕਾਤਲ ਦੇ ਕਤਲ ਹੋ ਰਹੇ ਆ।
ਸਭ ਤੋਂ ਪਹਿਲਾਂ ਦੀਪ ਸਿੱਧੂ ਦਾ ਕਤਲ ਕੀਤਾ ਗਿਆ, ਬੜਾ ਮਿੱਥ ਕੇ ਕਤਲ ਕੀਤਾ ਗਿਆ। ਉਹ ਸਟੇਟ ਦਾ ਇੱਕ ਹਿੱਸਾ ਸੀ ਜਿਹਨੇ ਕਤਲ ਕੀਤਾ, ਪਰ ਅਸੀਂ ਨਹੀਂ ਸਮਝੇ, ਨਹੀਂ ਜਾਗੇ। ਸਾਡੇ ਲੋਕਾਂ ਨੇ, ਸਾਡੇ ਉਹ ਗੱਦਾਰ ਕੁਝ ਲੀਡਰ ਆਗੂ ਜਿਹੜੇ ਆਪਣੇ ਆਪ ਨੂੰ ਲੀਡਰ ਆਗੂ ਕਹਾਉਂਦੇ ਆ, ਕਿਸਾਨ ਯੂਨੀਅਨ ਦੇ ਵਿੱਚ ਹੋਣ ਚਾਹੇ ਕਿਸਾਨ ਯੂਨੀਅਨ ਤੋਂ ਬਾਹਰ ਹੋਣ, ਉਹਨਾਂ ਨੇ ਇਕੱਲਾ ਛੱਡ ਦਿੱਤਾ ਦੀਪ ਸਿੱਧੂ। ਉਹਨਾਂ ਨੇ ਉਸ ਸਟੇਟ ਦਾ ਜਿਹੜਾ ਹੱਥ ਠੋਕਾ ਬਣ ਕੇ ਜਿਹੜਾ ਦੀਪ ਸਿੱਧੂ ਨੂੰ ਜਿਹੜਾ ਕਤਲ ਕਰਵਾਇਆ, ਉਹਦੇ ਪਿੱਛੇ ਉਹਨਾਂ ਲੋਕਾਂ ਦਾ ਹੱਥ ਆ। ਤੁਸੀਂ ਕਦੇ ਸੋਚੇ ਨਹੀਂ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਇਹ ਸਰਕਾਰ ਇਹ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ, ਇਹ ਇੰਨੇ ਕਤਲ ਕਿਉਂ ਹੋ ਰਹੇ ਆ? ਕਦੇ ਤੁਸੀਂ ਸੋਚਿਆ? ਭਗਵੰਤ ਮਾਨ ਤਾਂ ਇੱਕ ਪਿੰਜਰੇ ਦਾ ਪੰਛੀ ਬਣ ਕੇ ਰਹਿ ਗਿਆ। ਜਦ ਆਪਾਂ ਕਹਿ ਦਈਏ ਕਿ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ ਭਗਵੰਤ ਮਾਨ ਨੂੰ, ਕੈਦ ਕਰਕੇ ਜਿਹੜਾ ਸ਼ਿਕਾਰੀ ਆ ਉਹ ਸ਼ਿਕਾਰ ਖੇਡ ਰਿਹਾ ਗਾ, ਉਹ ਤੁਹਾਨੂੰ ਕੈਦ ਕਰਕੇ, ਉਹ ਤੁਹਾਡੇ ਮਿਨਿਸਟਰ ਨੂੰ ਕੈਦ ਕਰਕੇ, ਉਹ ਤੁਹਾਡੇ ਮੁੱਖ ਮੰਤਰੀ ਨੂੰ ਕੈਦ ਕਰਕੇ ਜਿਹੜਾ ਜੋ ਕੁਝ ਵਰਤਾਰਾ ਚੱਲ ਰਿਹਾ ਹੈਗਾ ਉਹ ਤੁਹਾਨੂੰ ਪਤਾ ਨਹੀਂ ਲੱਗਣ ਦਿੰਦਾ। ਤੁਹਾਡਾ ਨਜ਼ਲਾ ਸੁੱਟਿਆ ਜਾਂਦਾ ਕਿ ਜੀ ਸਾਨੂੰ ਆਹ ਸਰਕਾਰ ਨੇ ਕਰ ਦਿੱਤਾ ਜੀ, ਸਾਨੂੰ ਫਲਾਨੇ ਨੇ ਮਾਰ ਦਿੱਤਾ, ਸਾਨੂੰ MLA ਨੇ ਮਰਵਾ ਦਿੱਤਾ। ਪਰ ਬੜਾ ਕੋਈ ਸਮਝਣ ਵਾਲਾ ਇਹਦੇ ਵਿੱਚ ਆ। ਮੰਨਦੇ ਆਪਾਂ ਕਿ ਜ਼ਿੰਮੇਵਾਰੀ ਸਰਕਾਰ ਦੀ ਆ, ਸਰਕਾਰ ਨੂੰ ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ, ਤੋਂ ਭੱਜਣਾ ਨਹੀਂ ਚਾਹੀਦਾ। ਜੇ ਘਰ ਦੇ ਮੁਖੀ ਹੁੰਦੇ ਹੋਏ ਘਰ ਹੀ ਲੁੱਟਿਆ ਜਾਵੇ, ਘਰ ਦੇ ਵਿੱਚ ਡਾਕੇ ਚੋਰੀਆਂ ਹੋ ਜਾਣ, ਘਰ ਦਾ ਮੁਖੀ ਕਹੇ ਜੀ ਸਭ ਕੁਝ ਠੀਕ ਆ, ਕੋਈ ਗੱਲ ਨਹੀਂ ਜੀ, ਇਹ ਤਾਂ ਹੁੰਦਾ ਰਹਿੰਦਾ, ਤੇ ਉੱਥੇ ਤੁਸੀਂ ਫਿਰ ਸ਼ੱਕ ਕਿਤੋਂ ਕਰੋਗੇ ਉਸ ਘਰ ਦੇ ਮੁਖੀ ਤੇ? ਜਿਸ ਤਰ੍ਹਾਂ ਕਹਿੰਦੇ ਹੁੰਦੇ ਕਿ ਜਦੋਂ ਬਾੜ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਉਹ ਕਹਿੰਦੇ ਖੇਤ ਨਹੀਂ ਬਚ ਸਕਦਾ। ਅੱਜ ਜਿਹੜੀ ਤੁਸੀਂ ਬਾੜ ਖੜੀ ਕੀਤੀ ਆ, ਅੱਜ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਬਾੜ ਆ, ਕਦੇ ਤੁਸੀਂ ਇਹ ਬਾੜ ਕਦੇ ਕਾਂਗਰਸ ਦੀ ਖੜੀ ਕੀਤੀ ਸੀ, ਕਦੇ ਅਕਾਲੀਆਂ ਦੀ ਖੜੀ ਕੀਤੀ ਸੀ, ਕਦੇ ਉਹਨਾਂ ਵੱਲੋਂ ਤੁਹਾਨੂੰ ਚੁਣ ਚੁਣ ਕੇ ਮਾਰਿਆ ਜਾਂਦਾ, ਤੇ ਅੱਜ ਇਹ ਬਾੜ ਤੁਹਾਨੂੰ ਉਸ ਤੋਂ ਜ਼ਿਆਦਾ ਜਿਹੜਾ ਜ਼ੁਲਮ ਕਰ ਰਹੀ ਆ। ਇਹ ਬਾੜ, ਇਹ ਕੁਰਸੀਆਂ ਤੇ ਬੰਦੇ ਤੁਹਾਨੂੰ ਲੱਗਦਾ ਕਿ ਬਦਲੇ ਆ, ਚਿਹਰੇ ਮੋਹਰੇ ਤੁਹਾਨੂੰ ਲੱਗਦੇ ਕਿ ਚਿਹਰੇ ਬਦਲੇ ਆ, ਸੋਚ ਉਹੀ ਆ ਇਹਨਾਂ ਦੀ ਔਰੰਗਜ਼ੇਬ ਤੋਂ ਲੈ ਕੇ ਜਿਹੜਾ ਹੁਣ ਤੱਕ ਜੋ ਵਰਤਾਰਾ ਹੁੰਦਾ ਆ ਰਿਹਾ। ਜੋ ਉਸ ਟਾਈਮ ਜਿਹੜਾ ਟਾਈਮ ਬਦਲ ਗਿਆ, ਉਹ ਟਾਈਮ ਤੋਂ ਬਾਅਦ ਜਿਹੜਾ ਇੱਕ ਸਿਸਟਮ ਬਦਲ ਗਿਆ, ਸਿਸਟਮ ਦੇ ਥੱਲੇ ਜਿਹੜਾ ਆਪਾਂ ਕਹਿੰਦੇ ਕਿ ਕਹਿਰ ਹੁੰਦੇ ਆ, ਉਹਨਾਂ ਦੇ ਕਹਿਰਾਂ ਦੇ ਨਾਂ ਬਦਲ ਗਏ। ਤੇ ਸਾਡਾ ਉਹ ਔਰੰਗਜ਼ੇਬ ਅਬਦਾਲੀ ਤੋਂ ਲੈ ਕੇ ਜਿਹੜਾ ਅੱਜ ਤੱਕ ਇਤਿਹਾਸ ਵੇਖ ਲਓ ਕਿ ਸਾਡੇ ਸਿੰਘਾਂ ਨੇ ਉਦੋਂ ਵੀ ਜਿਹੜਾ ਡਟ ਕੇ ਮੁਕਾਬਲਾ ਕੀਤਾ, ਚਾਹੇ ਕਿਸੇ ਮਰਜ਼ੀ ਸਰਕਾਰ ਹੋਵੇ, ਚਾਹੇ ਅੱਜ ਦੀ ਸਰਕਾਰ ਹੋਵੇ, ਚਾਹੇ ਪਹਿਲੀਆਂ ਸਰਕਾਰਾਂ ਹੋਣ, ਉਹਨਾਂ ਨੇ ਤੁਹਾਨੂੰ ਖਤਮ ਕਰਨ ਤੇ ਜ਼ੋਰ ਜਿਹੜਾ ਪੂਰਾ ਲਾਇਆ, ਅੱਡੀ ਚੋਟੀ ਦਾ ਜ਼ੋਰ ਲਾਇਆ, ਅੱਜ ਵੀ ਉਵੇਂ ਜ਼ੋਰ ਲੱਗ ਰਹੇ ਆ।
ਪੰਜਾਬ ਦਾ ਅੱਧਾ ਹਿੱਸਾ ਜਵਾਨੀ ਉਹ ਸੋਚ ਮਾਰ ਦਿੱਤੀ, ਜਿਹੜੀ ਸੋਚ ਨੇ ਬੜਾ ਕੁਝ ਕਰਨਾ ਸੀ, ਬੜਾ ਅੱਗੇ ਜਾਣਾ ਸੀ, ਬੜਾ ਅੱਗੇ ਜਿਹੜਾ ਵਿਚਰਨਾ ਸੀ। ਬੜੀ ਉਹ ਸੋਚ, ਉਹ ਤਕੜੀ ਸੋਚ, ਉਹ ਸੋਚ ਨੂੰ ਜਿਹੜਾ ਇਹ ਖਤਮ ਕਰਨ ਦੇ ਵਿੱਚ ਤੁਲੀਆਂ ਸਰਕਾਰਾਂ ਨੇ ਇਹ। ਤੁਹਾਨੂੰ ਲੱਗਦਾ ਗਾ ਇਹ ਕਿ ਆਮ ਵਰਤਾਰਾ ਹੋਊਗਾ, ਇਹ ਆਮ ਕਤਲ ਹੋਊਗਾ ਸੁਖਵਿੰਦਰ ਸਿੰਘ ਸਹਿਣੇ ਦਾ? ਇਹ ਆਮ ਕਤਲ ਨਹੀਂ, ਇਹ ਇੱਕ ਚੁਣ ਕੇ ਕਤਲ ਕੀਤਾ ਗਿਆ। ਇਹਦੇ ਵਿੱਚ ਵੱਡੀ ਵੱਡੀ ਸਾਜ਼ਿਸ਼ ਆ, ਕੋਈ ਇਹਦੇ ਵਿੱਚ ਪੈਸੇ ਦਾ ਲੈਣ ਦੇਣ ਨਹੀਂ। ਬੇਸ਼ੱਕ ਉਸ ਪਿੰਡ ਦੇ ਮੁੰਡੇ, ਬੇਸ਼ੱਕ ਉਸ ਦੇ ਯਾਰ ਦੋਸਤ ਕਿਉਂ ਨਾ ਹੋਣ। ਤੇ ਇੱਥੇ ਸਾਨੂੰ ਮਾਰੇ ਆਪਣਿਆਂ ਨੇ। ਜਦੋਂ ਮਾਰਿਆ, ਅਸੀਂ ਬਗਾਨਿਆਂ ਤੋਂ ਨਹੀਂ ਮਰਦੇ, ਨਾ ਸਾਨੂੰ ਬਗਾਨਿਆਂ ਤੋਂ ਖਤਰਾ, ਸਾਨੂੰ ਆਪਣੇ ਤੋਂ ਖਤਰਾ, ਆਪਣੇ ਯਾਰਾਂ ਤੋਂ ਖਤਰਾ, ਆਪਣੀਆਂ ਸਰਕਾਰਾਂ ਤੋਂ ਖਤਰਾ। ਸਾਨੂੰ ਨਾ ਚੀਨ, ਨਾ ਅਮਰੀਕਾ, ਨਾ ਕੋਈ ਪਾਕਿਸਤਾਨ ਜਾਂ ਕਿਸੇ ਹੋਰ ਸਰਕਾਰ ਤੋਂ ਖਤਰਾ ਨਹੀਂ, ਸਾਨੂੰ ਆਪਦੀ ਸਰਕਾਰ ਤੋਂ ਖਤਰਾ। ਉਹ ਚਾਹੇ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ। ਸਾਨੂੰ ਇਹ ਤੁਸੀਂ ਸਮਝਣ ਦੀ ਬੜੀ ਜ਼ਰੂਰਤ ਆ ਕਿ ਅਸੀਂ ਰੌਲਾ ਪਾ ਲੈਂਦੇ ਆ, ਪਰ ਉਹਦੀ ਤਹਿ ਤੱਕ ਨਹੀਂ ਜਾਂਦੇ, ਜੜ ਤੱਕ ਨਹੀਂ ਜਾਂਦੇ। ਇਹ ਬੜਾ ਕੁਝ ਸਾਡੇ ਚੋਂ ਜਦੋਂ ਪਾੜਿਆ ਜਾਂਦਾ ਸਾਨੂੰ, ਅਸੀਂ ਇੱਕ ਮੁੱਠ ਹੁੰਨੇ ਆ, ਸਾਨੂੰ ਫਿਰ ਖੰਡਾਇਆ ਜਾਂਦਾ, ਸਾਨੂੰ ਪਾੜਿਆ ਜਾਂਦਾ, ਸਾਨੂੰ ਫਿਰ ਆਪਣੇ ਹੀ ਬੰਦਿਆਂ ਉੱਤੇ ਜਿਹੜਾ ਕਿ ਸ਼ੱਕ ਦੀ ਘਿਰਨਾ ਕੀਤੀ ਜਾਂਦੀ ਆ, ਜੋ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਇਆ। ਕੋਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ MP ਬਣਿਆ ਹੋਵੇ ਤੇ ਤੁਸੀਂ ਕਿੱਦੇ ਬੋਲੇ ਦੱਸੋ, ਇਕੱਠ ਕਿੱਦੇ ਕੀਤੇ ਆ? ਇਹ ਸੋਚਾਂ ਨੇ ਸਾਨੂੰ ਲੈ ਕੇ ਬਹਿ ਜਾਣਾਗਾ ਕਿ ਜੀ ਉਹ ਫਲਾਨਾ ਖਾਲਿਸਤਾਨੀ ਆ, ਉਹ ਫਲਾਨੇ ਨੇ ਅੰਮ੍ਰਿਤ ਛਕਿਆ, ਉਹ ਫਲਾਨਾ ਇੰਜ ਕਰਦਾ ਜੀ, ਧਮਕਾ ਕਰਦਾ ਜੀ। ਇਹ ਸਾਡੀਆਂ ਸੋਚਾਂ ਨੇ, ਸਾਡੀਆਂ ਇਹ ਗੁਲਾਮ ਸੋਚਾਂ। ਇਸ ਕਰਕੇ ਸਾਨੂੰ ਜਿਹੜਾ ਚੁਣ ਚੁਣ ਕੇ ਕਿਉਂ ਮਾਰਿਆ ਜਾ ਰਿਹਾ? ਅਸੀਂ ਕਿਤੇ ਕਹਿੰਦੇ ਹਾਂ ਜੀ ਸਾਡੇ ਥੱਲੇ ਡੀਪ ਸਟੇਟ ਮਾਰ ਰਹੀ ਆ, ਅਸੀਂ ਕਹਿ ਦਿੰਦੇ ਕਿਤੇ ਸਾਨੂੰ ਏਜੰਸੀਆਂ ਮਾਰ ਰਹੀਆਂ, ਅਸੀਂ ਕਹਿ ਦਿੰਦੇ ਕਿਤੇ ਸਾਨੂੰ ਧਮਕਾਂ ਮਾਰ ਰਹੇ ਆ, ਕਿਤੇ ਕਹਿੰਦੇ ਅਸੀਂ ਗੈਂਗਸਟਰ ਮਾਰ ਰਹੇ ਆ ਸਾਨੂੰ। ਪਰ ਸਾਨੂੰ ਕੌਣ ਮਾਰ ਰਿਹਾ, ਸਾਨੂੰ ਅਸਲੀ ਪਤਾ ਹੀ ਨਹੀਂ ਲੱਗ ਰਿਹਾ ਅਜੇ ਤੱਕ ਕਿ ਸਾਨੂੰ ਕੌਣ ਖਤਮ ਕਰ ਰਿਹਾ। ਅੱਜ ਪੁਲਿਸ ਕਹਿ ਰਹੀ ਆ ਇਹ ਜੀ ਇਹ ਕਾਤਲ ਇਹਨਾਂ ਦਾ ਪੈਸਿਆਂ ਦੇ ਲੈ ਕੇ ਕਤਲ ਸੀ, ਇਹ ਰੰਜਿਸ਼ ਸੀ। ਇਹ ਕੋਈ ਰੰਜਿਸ਼ ਨਹੀਂ ਸੀ। ਇੱਕ ਆਪਾਂ ਕਹਿ ਦਈਏ ਕਿ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਆ, ਮਾਫ ਕਰਨਾ, ਵੀ ਇੱਕ ਕੰਡਾ ਜਿਹੜਾ ਕੱਢਿਆ ਗਿਆ, ਇਹ ਉਹ ਚੀਜ਼ ਆ। ਇਹ ਜਿਹੜਾ ਇੱਥੇ ਬੋਲਦਾ ਸੱਚ ਮਿੱਤਰੋ, ਉਹਦੇ ਵੈਰੀ ਬਣ ਜਾਂਦੇ ਲੱਖ ਮਿੱਤਰੋ। ਇਹ ਗੀਤ ਦੀਆਂ ਤੁਸੀਂ ਸਤਰਾਂ ਸੁਣੀਆਂ ਹੋਣੀਆਂ ਸਾਰਿਆਂ ਨੇ। ਇਹ ਉਹੀ ਕਹਾਣੀ ਆ, ਉਹੀ ਸਾਰਾ ਕੁਝ ਆ। ਇਹ ਤੁਹਾਨੂੰ ਭੁਲੇਖੇ ਪਾਉਣ ਦੀ ਖਾਤਰ ਆ ਅੱਜ ਬੜੇ ਅਡੰਬਰ ਰਚੇ ਜਾ ਰਹੇ ਆ। ਅੱਜ ਦੋ ਨੂੰ ਫੜ ਲਿਆ, ਅੱਜ ਤਿੰਨ ਨੂੰ ਫੜ ਲਿਆ, ਕੱਲ੍ਹ ਨੂੰ ਹੋਰ ਫੜ ਲੈਣਗੇ, ਚਾਰ ਨੂੰ ਫੜ ਲਿਆ।
ਅੱਜ ਅਸੀਂ ਉਹ ਅਸਲਾ ਬਰਾਮਦ ਕਰਾ ਲਿਆ, ਉਹ ਅਸਲਾ ਕਿੱਥੋਂ ਆਇਆ, ਕਿਹਨੇ ਮੁਹੱਈਆ ਕੀਤਾ, ਉੱਥੇ ਤੱਕ ਨਹੀਂ ਅਸੀਂ ਜਾਣਾ ਤੇ ਨਾ ਹੀ ਸਾਨੂੰ ਜਾਣ ਦੇਣਾ ਸਰਕਾਰਾਂ ਨੇ। ਜੇਕਰ ਜਾਣ ਦੀ ਕੋਸ਼ਿਸ਼ ਕਰਾਂਗੇ, ਸਾਡੇ ਤੁਹਾਡੇ ਵੀ ਗੋਲੀਆਂ ਵੱਜ ਸਕਦੀਆਂ ਨੇ। ਸਾਨੂੰ ਫਿਰ ਇਕੱਲਿਆਂ ਕੀਤਾ ਜਾਂਦਾ। ਦੇਖਦੇ ਕਿ ਜਿਹੜਾ ਕਿ ਧਰਨੇ ਦੇ ਵਿੱਚ, ਮੁਜ਼ਾਹਰਿਆਂ ਦੇ ਵਿੱਚ ਕੋਈ ਬੋਲਦਾ ਜਾਂ ਕੋਈ ਸੋਸ਼ਲ ਮੀਡੀਆ ਤੇ ਬੋਲਦਾ, ਜਾਂ ਸਾਨੂੰ ਲੱਗਦਾ ਕਿ ਮੂਵਮੈਂਟ ਖੜ੍ਹੀ ਨਾ ਕਰ ਦੇਵੇ, ਲੱਗਦਾ ਕਿ ਸਾਨੂੰ ਇਹਨਾਂ ਦੇ ਬੋਲਾਂ ਦੇ ਵਿੱਚ ਤਾਕਤ ਆ, ਤੇ ਉਹ ਬੰਦੇ ਨੂੰ ਇਹ ਚੁਣ ਕੇ ਮਾਰਦੇ ਆ। ਫਿਰ ਉਹ ਗੈਂਗਸਟਰਾਂ ਦਾ ਨਾਂ ਲਿਆ ਜਾਂਦਾ, ਪਰ ਉਹ ਗੈਂਗਸਟਰ ਨਹੀਂ ਭਰਾਵੋ ਮਾਰਦੇ ਤੁਹਾਨੂੰ। ਇਹ ਬੜਾ ਇੱਕ ਸੋਚਣ ਤੇ ਸਮਝਣ ਦੀ ਜ਼ਰੂਰਤ ਆ ਇੱਥੇ। ਇਹ ਕਤਲ ਤੁਹਾਨੂੰ ਮਿੱਥ ਕੇ ਕਰਾਏ ਜਾ ਰਹੇ ਆ, ਪਰ ਤੁਸੀਂ ਨਹੀਂ ਸਮਝੇ ਅੱਜ ਤੱਕ ਤੇ ਨਾ ਹੀ ਸਮਝਣਾ। ਪਰ ਇੱਕ ਸਰਕਾਰਾਂ ਨੂੰ ਇਹ ਵੀ ਚਾਹੀਦਾ ਕਿ ਇਹ ਉਹ ਕੌਮ ਆ, ਇਹ ਉਹ ਲੋਕ ਨੇ ਜਿਨ੍ਹਾਂ ਨੇ ਕਿ ਆਪਣੇ ਸਮੇਂ ਸਿਰ ਤੁਸੀਂ ਕਤਲ ਕੀਤੇ, ਪਰ ਇਹਨਾਂ ਨੇ ਬਦਲਾ ਸਮੇਂ ਸਿਰ ਲੈਤਾ ਗਾ। ਸਮੇਂ ਸਿਰ ਜਿਹੜਾ ਬਦਲਾ ਲੈਂਦੇ ਰਹੇ ਆ ਨੌਜਵਾਨ। ਬੇਸ਼ੱਕ ਤੁਸੀਂ ਕਿੰਨੇ ਮਰਜ਼ੀ ਨੂੰ ਖਤਮ ਕਰ ਲਓ, ਪਰ ਸੋਚ ਖਤਮ ਨਹੀਂ ਹੁੰਦੀ। ਕਦੇ ਨੌਜਵਾਨੀ ਸੋਚ, ਉਹ ਸਿੱਖੀ ਦੀ ਸਪਿਰਿਟ ਖਤਮ ਨਹੀਂ ਹੁੰਦੀ। ਅੱਜ ਤੁਹਾਨੂੰ ਲੱਗਦਾ ਕਿ ਇਹ ਆਮ ਕਤਲ ਹੋ ਗਿਆ ਜੀ, ਇਹ ਰੰਜਿਸ਼ ਦਾ ਕਤਲ ਹੋ ਗਿਆ, ਇਹ ਲੋਕਾਂ ਦੇ ਵਿੱਚ ਭਰਮ ਪਾ ਦਿੱਤਾ ਜੀ, ਉਹਨੇ ਯਾਰ ਮਾਰ ਕਰ ਦਿੱਤੀ। ਉਹ ਤੋਂ ਯਾਰ ਮਾਰ ਕੀਤੀ ਨਹੀਂ, ਉਹ ਤੋਂ ਕਰਵਾਈ ਗਈ ਆ, ਉਹ ਤੋਂ ਮਰਵਾਇਆ ਗਿਆ ਗਾ। ਸਿੱਧੂ ਮੂਸੇਵਾਲਾ ਨਹੀਂ ਮਰਿਆ ਤੇ ਮਰਵਾਇਆ ਗਿਆ ਸਰਕਾਰਾਂ ਵੱਲੋਂ। ਦੀਪ ਸਿੱਧੂ ਨਹੀਂ ਮਰਿਆ, ਮਰਵਾਇਆ ਗਿਆ ਗਾ। ਬੜੇ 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 ਜਿਹੜੇ ਕਿ ਤੁਸੀਂ ਬੜਾ ਲੰਬਾ ਇਤਿਹਾਸ ਆ, ਪੜ੍ਹ ਕੇ ਚੱਕ ਕੇ ਦੇਖ ਲਓ। ਸਾਡੇ ਅੱਜ ਬੱਚਿਆਂ ਨੂੰ ਤੜਫਾ ਤੜਫਾ ਕੇ, ਭਾਈ ਬਲਬੀਰ ਸਿੰਘ ਨੇ ਅੱਜ ਤੋਂ 42 43 ਸਾਲ ਪਹਿਲਾਂ ਗੱਲ ਕਹੀ ਸੀ ਕਿ ਆਉਣ ਵਾਲਾ ਸਮਾਂ, ਉਹ ਭਵਿੱਖ ਕਿ ਤੁਹਾਡੇ ਬੱਚਿਆਂ ਨੇ ਪਿੰਜਰੇ ਦੇ ਵਿੱਚ ਪੈ ਪੈ ਕੇ ਮਰਨਾ, ਤੜਪ ਤੜਪ ਕੇ ਮਾਰਨਾ ਤੁਹਾਨੂੰ। ਉਹ ਗੱਲ ਅੱਜ ਸੱਚ ਸਾਬਤ ਹੋ ਰਹੀ ਆ। ਅੱਜ ਸਾਡੇ ਬੱਚਿਆਂ ਨੂੰ, ਅੱਜ ਸਾਡੇ ਨੌਜਵਾਨਾਂ ਨੂੰ ਇਹ ਸਰਕਾਰਾਂ, ਇਹ ਗੰਦਾ ਸਿਸਟਮ ਮਾਰ ਰਿਹਾ ਭਰਾਵੋ। ਇਹ ਤੁਸੀਂ ਆਜ਼ਾਦੀ, ਤੁਸੀਂ ਕਹਿੰਦੇ ਹੋ ਕਿ ਅਸੀਂ ਆਜ਼ਾਦੀ ਦਿੱਤੀ ਆ, ਅਸੀਂ ਸਿਰ ਦਿੱਤੇ ਆ, ਅਸੀਂ ਕੁਰਬਾਨੀਆਂ ਕੀਤੀਆਂ। ਅਗਲਾ ਕਹਿੰਦਾ ਕਰੀ ਜਾਓ, ਅਸੀਂ ਕੀ ਕਰੀਏ? ਉਹਨਾਂ ਨੂੰ ਕੁਰਸੀਆਂ ਪਿਆਰੀਆਂ ਨੇ ਪੰਜਾਬ, ਚਾਹੇ ਢੱਠੇ ਖੂਹ ਦੇ ਵਿੱਚ ਜਾਵੇ। ਬੜਾ ਕੁਝ ਆ, ਬੜਾ ਕੁਝ ਬੋਲਣ ਨੂੰ ਆ ਇੱਥੇ। ਤੇ ਇਸ ਕਰਕੇ ਜਿਹੜੀਆਂ ਸਰਕਾਰਾਂ ਨੇ ਇਹ, ਉਹ ਚਾਹੇ ਸਰਕਾਰ ਕੋਈ ਵੀ ਹੋਵੇ, ਜਦੋਂ ਕੁਰਸੀ ਹਥਿਆ ਲੈਂਦੀ ਹੈ, ਜਦੋਂ ਕੁਰਸੀ ਥੱਲੇ ਆ ਜਾਂਦੀ ਹੈ, ਉਦੋਂ ਸੋਚ ਉਹ ਕਿਸੇ ਦੇ ਦੂਸਰੇ ਪਾਸੇ ਗੁਲਾਮ ਹੋ ਜਾਂਦੀ ਹੈ। ਉਹਨਾਂ ਦੀ ਜਿਹੜੀ ਸੋਚ ਆ, ਜਿਹੜੀ ਕਹਿੰਦੇ ਆ ਕਿ ਅੱਜ ਤੁਹਾਡੇ ਵਿੱਚ ਰਹਾਂਗੇ, ਅਸੀਂ ਆਮ ਆਦਮੀ ਪਾਰਟੀ ਬਣ ਕੇ ਚੱਲਾਂਗੇ, ਉਹੀ ਪੁਲਿਸ ਹੁੰਦੀ ਆ, ਉਹੀ ਤੁਹਾਡੇ ਭੈਣ ਭਰਾ ਹੁੰਦੇ ਆ ਪੁਲਿਸ ਦੇ ਵਿੱਚ, ਤੇ ਉਹੀ ਫਿਰ ਬੁੱਚੜ ਬਣ ਜਾਂਦੇ ਆ, ਉਹੀ ਫਿਰ ਕਤਲ ਕਰਦੇ ਆ ਤੁਹਾਡੇ ਬੱਚਿਆਂ ਦਾ, ਐਨਕਾਊਂਟਰ ਕਰਦੇ ਆ, ਝੂਠੇ ਪੁਲਿਸ ਮੁਕਾਬਲੇ ਬਣਾਉਂਦੇ ਆ। ਉਹ ਬੱਚੇ ਸਿੱਖਾਂ ਦੇ ਹੁੰਦੇ ਆ।
ਪਰ ਕਿਉਂ ਕੀਤਾ ਜਾਂਦਾ? ਉਹਨਾਂ ਦੀ ਇੱਕ ਮਾਨਸਿਕਤਾ, ਇੱਕ ਉਹਨਾਂ ਦੇ ਪਿੱਛੇ ਬੜਾ ਅਡੰਬਰ ਰਚਿਆ ਤੇ ਉਹ ਤੁਹਾਨੂੰ ਪਤਾ ਨਹੀਂ ਲੱਗਣ ਦਿੱਤਾ ਜਾਂਦਾ ਕਿ ਕਿਵੇਂ ਤੁਹਾਤੋਂ ਕਤਲ ਕਰਵਾਏ ਗਏ ਆ। ਜਿਹੜਾ ਇਹ ਕਤਲ ਆ, ਇਹ ਬੜਾ ਵੱਡਾ ਕਤਲ ਆ। ਜੇਕਰ ਤੁਸੀਂ ਅੱਜ ਚੁੱਪ ਹੋ ਗਏ, ਹਫਤਾ ਭੋਗ ਤੇ ਬੋਲ ਪਏ, ਜੇਕਰ ਤੁਸੀਂ ਇੱਕ ਸੰਘਰਸ਼ ਨਾ ਵਿੱਢਿਆ, ਜੇ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਛੁਡਾਇਆ ਹੁੰਦਾ, ਅੰਮ੍ਰਿਤਪਾਲ ਸਿੰਘ ਦੇ ਉੱਪਰ ਝੂਠੇ ਮੁਕੱਦਮੇ ਕੇਸ ਦਰਜ ਨਾ ਹੁੰਦੇ, ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਅੱਜ ਜਿਹੜੇ ਕਿ ਚਾਹੇ ਚੋਲਿਆਂ ਵਾਲੇ ਹੋਣ, ਚਾਹੇ ਉਹ ਦਮਾਲਿਆਂ ਵਾਲੇ ਹੋਣ, ਅੱਜ ਇੱਕ ਉਹਨਾਂ ਨੂੰ ਧਿਰ ਖੜੀ ਕਰਕੇ ਬਣਾ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕਤਲ ਕੀਤਾ। ਪਰ ਕਤਲ ਕੌਣ ਕਰਦਾ ਸਾਰਿਆਂ ਨੂੰ ਪਤਾ। ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ ਉਹਨਾਂ ਨੂੰ ਇਹ ਦੱਸੋ ਕਿ ਪਤਾ ਨਹੀਂ ਹੋ ਸਕਦਾ? ਸਾਰਾ ਕੁਝ ਪਤਾ, ਪਰ ਇੱਥੇ ਲੋਕ ਖਰੀਦੇ ਜਾ ਸਕਦੇ ਆ। ਇੱਥੇ ਕਰੋੜਾਂ ਦੇ ਵਿੱਚ ਇੱਥੇ ਮੰਡੀਆਂ ਲੱਗ ਜਾਂਦੀਆਂ ਨੇ। ਮੈਂ ਬੜਾ ਕੁਝ ਇੱਥੇ ਕਹਿ ਸਕਦਾਗਾ, ਥੋੜਾ ਜਿਹਾ ਗਲਾ ਖਰਾਬ ਕਰਕੇ ਅੱਜ ਜਿਹੜਾ ਬਾਹਲਾ ਬੋਲਿਆ ਨਹੀਂ ਜਾਂਦਾ। ਇਹ ਜਿਹੜਾ ਧੰਨਵਾਦ ਤੁਹਾਡੇ, ਜਿਹੜਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਇਹ ਤੇ ਅਮਲ ਕਰਨ ਵਾਲਾ ਗੌਰ ਆ ਤੇ ਅਗਲਾ ਨਿਸ਼ਾਨਾ ਕਿਹੜਾ ਹੈਗਾ, ਇਹ ਵੀ ਜਿਹੜਾ ਮਿਥਿਆ ਪਿਆ ਹੈਗਾ ਕਿ ਕਿਹੜਾ ਸਰਕਾਰ ਖਿਲਾਫ ਬੋਲਦਾ। ਸਰਕਾਰ ਖਿਲਾਫ ਨਹੀਂ ਬੋਲਦਾ, ਉਹਦੀ ਇੱਕ ਸੋਚ ਬੋਲਦੀ ਆ। ਉਹ ਸੋਚ ਕਹਿੰਦੀ ਆ ਕਿ ਅਸੀਂ ਆਪਣੇ, ਚਾਹੇ ਕੋਈ ਮਰਜ਼ੀ ਸਰਕਾਰ ਹੋਵੇ, ਅਸੀਂ ਆਪਣੇ ਏਜੰਡੇ ਨੂੰ ਤੁਸੀਂ ਜਿਹੜਾ ਸਾਡੇ ਉੱਤੇ ਧੱਕੇ ਨਾਲ ਲਾਗੂ ਕਰ ਰਹੇ ਹੋ, ਅਸੀਂ ਉਹਦਾ ਵਿਰੋਧ ਕਰਦੇ ਆ। ਸਾਡੇ ਨਾਲ ਕਿਸੇ ਜਾਤੀ ਦਾ ਕਿਸੇ ਨਾਲ ਦੁਸ਼ਮਣੀ ਨਹੀਂ, ਪਰ ਉਹਨਾਂ ਦੀ ਜਾਤੀ ਦੁਸ਼ਮਣੀ ਆ। ਜਿਹੜੇ ਤੁਸੀਂ ਸਰਕਾਰਾਂ ਚੁਣਦੇ ਹੋ ਆਪਣੇ ਹੱਥੀਂ, ਉਹੀ ਤੁਹਾਨੂੰ ਮਾਰਦੀਆਂ ਨੇ। ਤੇ ਇਸ ਕਰਕੇ ਬੜਾ ਕੁਝ ਆ ਕਹਿਣ ਨੂੰ, ਅਗਲੀ ਵੀਡੀਓ ਤੁਹਾਨੂੰ ਲੈ ਕੇ ਆਵਾਂਗੇ। ਆਪਣੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।